ਕੁਝ ਲੋਕਾਂ ਵੱਲੋਂ ਸਵਾਲ ਕੀਤਾ ਜਾ ਰਿਹਾ ਹੈ ਕਿ PunjabUniversity ਦੀ ਕੁੜੀ HarmanpreetKaur ਨੇ ਐਸਾ ਕੀ ਮਾਰਕਾ ਮਾਰ ਲਿਆ ਜਿਸ ਕਰਕੇ ਉਸ ਨੂੰ ਮਾਈ ਭਾਗੋ ਵਰਗੇ ਵਕਾਰੀ ਖਿਤਾਬ ਨਾਲ ਨਿਵਾਜਿਆ ਗਿਆ ਹੈ। ਇਥੋਂ ਤੱਕ ਕਿ ਕਈ ਲੋਕ ਉਹਨੂੰ ਫੁਕਰੀ ਕਹਿਣ ਦੀ ਹੱਦ ਤੱਕ ਵੀ ਚਲੇ ਗਏ ਨੇ। ਸਾਨੂੰ ਲੱਗਦਾ ਹੈ ਕਿ ਅਸਲ ਵਿੱਚ ਇਹ ਅਜਿਹੀ ਛੋਟੀ ਸੋਚ ਦੇ ਲੋਕ ਨੇ ਜਿਨ੍ਹਾਂ ਵਿੱਚ ਇੰਨੀ ਹਿੰਮਤ ਨਹੀਂ ਕਿ ਕਿਸੇ ਦੀ ਪ੍ਰਸ਼ੰਸਾ ਲਈ ਚਾਰ ਸ਼ਬਦ ਕਹਿ ਦੇਣ, ਕਿਉਂਕਿ ਆਲੋਚਨਾ ਤਾਂ ਹਰ ਕੋਈ ਕਰ ਲੈਂਦਾ ਹੈ, ਪਰ ਕਿਸੇ ਦੀ ਪ੍ਰਸ਼ੰਸਾ ਕਰਨ ਲਈ ਵੀ ਬੜਾ ਜਿਗਰਾ ਚਾਹੀਦਾ ਹੈ। ਅਜਿਹੇ ਲੋਕਾਂ ਨੂੰ ਸਾਡਾ ਵੀ ਸਵਾਲ ਹੈ ਕਿ ਜੇ ਉਸ ਕੁੜੀ ਨੇ ਆਪਣੇ ਹੀ ਰੂਮ ਜਾਣ ਲਈ ਪੁਲਿਸ ਕੋਲੋਂ ਰਾਹ ਮੰਗ ਲਿਆ ਤਾਂ ਦੱਸੋ ਉਹਨੇ ਕੀ ਗੈਰ ਕਾਨੂੰਨੀ ਕੰਮ ਕਰ ਲਿਆ। ਮੈਂ ਹੁਣੇ ਜਿਹੇ ਇੱਕ ਵਰਦੀਧਾਰੀ ਪੁਲਿਸ ਮੁਲਾਜ਼ਮ ਦੀ ਵੀਡੀਓ ਵੇਖ ਰਹੀ ਸੀ, ਜਿਸ ਵਿੱਚ ਉਹ ਇਸ ਕੁੜੀ ਨੂੰ ਮੱਤਾਂ ਦਿੰਦਾ ਹੋਇਆ ਕਹਿ ਰਿਹਾ ਹੈ ਕਿ ਜੇ ਪੁਲਿਸ ਵੀ ਆਪਣੇ ਹੱਥ ਵਿਖਾ ਦਿੰਦੀ ਤਾਂ ਇਸ ਕੁੜੀ ਦਾ ਕੀ ਬਣਦਾ। ਮੈਂ ਅਜਿਹੇ ਲੋਕਾਂ ਦੀ ਸੋਚ ਤੇ ਹੈਰਾਨ ਹਾਂ ਤੇ ਸੋਚ ਰਹੀ ਹਾਂ ਕਿ ਜੇ ਪੁਲਿਸ ਦਾ ਕੋਈ ਹਲਕਾ ਜਿਹਾ ਵਿਰੋਧ ਵੀ ਕਰ ਲਵੇ ਤਾਂ ਕੀ ਅਸੀਂ ਉਸ ਨੂੰ ਡਾਂਗਾਂ ਮਾਰਾਂਗੇ, ਗੋਲੀਆਂ ਮਾਰਾਂਗੇ? ਮੇਰਾ ਅਜਿਹੇ ਲੋਕਾਂ ਨੂੰ ਵੀ ਸਵਾਲ ਹੈ ਕਿ ਦੱਸੋ ਪੀਪੀਆਰ ਦੇ ਕਿਹੜੇ ਰੂਲ ਵਿੱਚ ਇਸ ਤਰ੍ਹਾਂ ਲਿਖਿਆ ਗਿਆ ਹੈ? ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਪਬਲਿਕ ਵੱਲੋਂ ਭੜਕਾਹਟ ਦੇਣ ਦੇ ਬਾਵਜੂਦ ਵੀ ਪੁਲਿਸ ਨੂੰ ਬੜੇ ਸੰਜਮ ਤੋਂ ਕੰਮ ਲੈਣ ਦੀ ਸਲਾਹ ਦਿੱਤੀ ਗਈ ਹੈ ਅਤੇ ਜਦੋਂ ਪਬਲਿਕ ਨੂੰ ਕੰਟਰੋਲ ਕਰਨ ਦੀ ਗੱਲ ਆਉਂਦੀ ਹੈ ਤਾਂ ਇਸ ਵਿੱਚ ਸਾਫ਼ ਤੌਰ ਤੇ ਪੁਲਿਸ ਨੂੰ ਘੱਟ ਤੋਂ ਘੱਟ ਤਾਕਤ ਦੀ ਵਰਤੋਂ ਕਰਨ ਦੀ ਹਦਾਇਤ ਦਿੱਤੀ ਗਈ ਹੈ। ਫਿਰ ਵੀ ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਇਸ ਸੰਬੰਧੀ PunjabPoliceRules ਦੀ ਨੈਟ ਤੋਂ ਚੰਗੀ ਤਰ੍ਹਾਂ ਸਟੱਡੀ ਕੀਤੀ ਜਾ ਸਕਦੀ ਹੈ। ਹੁਣ ਮੀਡੀਆ ਨੂੰ ਵੀ ਸਵਾਲ ਕਰਨਾ ਬਣਦਾ ਹੈ ਕਿ ਤੁਸੀਂ ਆਪ ਤਾਂ ਹੰਢੇ ਹੋਏ ਮੈਚੁਰ ਹੋ, ਪਰ ਉਸ ਨਿਆਣੀ ਉਮਰ ਦੀ ਕੁੜੀ ਨੂੰ ਤੁਸੀਂ ਸਵਾਲਾਂ ਜਵਾਬਾਂ ਵਿੱਚ ਇੰਨਾ ਉਲਝਾ ਲਿਆ ਕਿ ਉਹਦੇ ਮੂੰਹੋਂ ਨਿਕਲੇ ਦੋ ਚਾਰ ਸ਼ਬਦਾਂ ਨੂੰ ਆਧਾਰ ਬਣਾ ਕੇ ਉਹਦੇ ਖਿਲਾਫ ਭੰਡੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਦੂਜਿਆਂ ਨੂੰ Fukarpune ਦੀਆਂ ਮੱਤਾਂ ਦੇਣ ਵਾਲੇ ਅਜਿਹੇ ਲੋਕਾਂ ਨੂੰ ਸਾਡਾ ਵੀ ਸਵਾਲ ਹੈ ਕਿ ਉਹਨਾਂ ਦੀਆਂ ਆਪਣੀਆਂ ਧੀਆਂ ਭੈਣਾਂ ਨੂੰ ਆਪਣੇ ਕਲਚਰ ਅਤੇ ਇਤਿਹਾਸ ਦੀ ਕਿੰਨੀ ਕੁ ਜਾਣਕਾਰੀ ਹੈ। ਤੁਸੀਂ ਆਮ ਤੌਰ ਤੇ ਵੇਖਿਆ ਹੋਵੇਗਾ ਕਿ ਇਸ ਉਮਰ ਦੀਆਂ ਕੁੜੀਆਂ ਮੁੰਡੇ ਤਾਂ ਪੁਲਿਸ ਨੂੰ ਵੇਖ ਕੇ ਡਰਦੇ ਮਾਰੇ ਆਪਣਾ ਰਾਹ ਬਦਲ ਲੈਂਦੇ ਨੇ, ਵਿਰੋਧ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਅਤੇ ਜੇ ਇਸ ਮਾਹੌਲ ਵਿੱਚ ਉਸ ਕੁੜੀ ਨੇ ਆਪਣੇ ਹੱਕ ਲਈ ਆਪਣੀ ਹੈਸੀਅਤ ਮੁਤਾਬਕ ਪੁਲਿਸ ਦੀ ਹਲਕੀ ਜਿਹੀ ਵਿਰੋਧਤਾ ਕਰ ਦਿੱਤੀ ਤਾਂ ਇਸ ਵਿੱਚ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਪਰ ਸਾਨੂੰ ਲੱਗਦਾ ਹੈ ਕਿ ਕੁਝ ਲੋਕਾਂ ਨੂੰ ਬਹੁਤੀ ਤਕਲੀਫ ਇਸ ਗੱਲ ਦੀ ਹੈ ਕਿ ਇਹ ਕੁੜੀ ਆਪਣੇ ਹਮ ਉਮਰ ਦੀਆਂ ਬਾਕੀਆਂ ਕੁੜੀਆਂ ਵਾਂਗ ਪੁੱਠੀਆਂ ਸਿੱਧੀਆਂ ਵੀਡੀਓਜ਼ ਕਿਉਂ ਨਹੀਂ ਪਾਉਂਦੀ ਅਤੇ ਇਹ ਆਪਣੇ ਗੌਰਵਮਈ ਇਤਿਹਾਸ ਨਾਲ ਕਿਉਂ ਜੁੜੀ ਹੋਈ ਹੈ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਤਾਂ ਜੋ ਅਜਿਹੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਵਿੱਚ ਅਜੇ ਵੀ ਸਵੈਮਾਨ ਅਤੇ ਗੈਰਤ ਜਿਉਂਦੀ ਹੈ।